ਜਿਹੜਾ ਇਹ ਪਾਰਕਿੰਗ ਮਾਫੀਆ ਵੱਲੋਂ ਓਵਰਚਾਰਜ ਲਿੱਤੇ ਜਾਂਦੇ ਨੇ, ਕਿੱਦਾਂ ਅ, ਲੈਂਦੇ ਨੇ ਓਵਰਚਾਰਜ?
ਓਵਰਚਾਰਜ ਇਸ ਤਰ੍ਹਾਂ ਹੈਗੇ ਆ, ਜਿਸ ਤਰ੍ਹਾਂ ਮਾਰਕੀਟ 'ਚ ਐਂਟਰ ਹੋਏ, ਪਰਚੀ ਦਿੱਤੀ, ਕਿਸੇ ਨੇ ਦਿੱਤੀ ਪਰਚੀ, ਕਿਸੇ ਨੇ ਨਾ ਦਿੱਤੀ। ਪਰਚੀ ਦਿੱਤੀ, ਉਹਦੀ ਵੀ ਨੀਚੇ ਤੋਂ ਕਟਿੰਗ ਨਹੀਂ ਹੈਗੀ।
ਕਿੰਨੇ ਓਵਰਚਾਰਜ ਲਿੱਤੇ ਜਾਂਦੇ ਨੇ? ਕੀ ਕੋਈ ਮੁੱਲ ਨਿਰਧਾਰਿਤ ਕੀਤਾ ਹੋਇਆ ਐਸੋਸੀਏਸ਼ਨ ਵੱਲੋਂ ਕਿ ਇੰਨੇ ਪੈਸੇ ਜਿਹੜੇ ਨੇ ਟੂ ਵੀਲਰ ਦੇ ਜਾਂ ਫੋਰ ਵੀਲਰ ਦੇ ਲਿੱਤੇ ਜਾਣਗੇ?
ਸਾਰੇ ਮਿਲ ਕੇ ਦੁਕਾਨਦਾਰ ਇੱਕ ਆਪਣੇ ਐਮਐਲਏ ਸਾਹਿਬ ਕੋਲ ਗਏ ਸੀਗੇ। ਉਹਨਾਂ ਨੇ ਆ ਕੇ ਇਹ ਡਿਸੀਜਨ ਲਵਾ ਕੇ ਕਰਾਇਆ ਕਿ ਦਸ ਰੁਪਏ ਤੇ ਵੀਹ ਰੁਪਏ, ਦਸ ਰੁਪਏ ਟੂ ਵੀਲਰ, ਵੀਹ ਰੁਪਏ ਫੋਰ ਵੀਲਰ। ਪਰ ਇਹ ਕਦੇ ਤੀਹ ਰੁਪਏ ਲੈਂਦੇ ਆ ਜੀ, ਕਦੇ ਚਾਲੀ ਲੈਂਦੇ ਆ, ਕਦੇ ਪੰਜਾਹ ਲੈਂਦੇ ਆ।
ਵੀ ਇਹ ਐਸੋਸੀਏਸ਼ਨ ਨੂੰ ਚੰਗੇ ਬਜ਼ੁਰਗ ਨੇ, ਮੈਂ ਕਹਿੰਦਾ ਪ- ਪੁਰਾਣੇ ਬੰਦੇ ਬੈਠੇ ਆ, ਇਹਨਾਂ ਨੂੰ ਡਰਾਉਂਦੇ ਪਏ ਆ ਬਾਊਂਸਰ ਜੇ ਲੈ ਕੇ। ਇਹ ਤਾਂ ਜੁੱਤੀਆਂ ਖਾਣ ਵਾਲਾ ਕੰਮ ਹੈ ਇਹਨਾਂ ਦਾ। ਐਮਐਲਏ ਸਾਹਿਬ ਨੂੰ, ਜਿਨ੍ਹਾਂ ਦਾ ਏਰੀਆ ਵਾ, ਉਹਨਾਂ ਨੂੰ ਇਹ ਪੰਜਾਹ ਵਾਰੀ ਮੈਂ ਕਹਿੰਦਾ ਇਹਨਾਂ ਦੀਆਂ ਮੀਟਿੰਗਾਂ ਹੋ ਗਈਆਂ, ਵਿਚਾਰਿਆਂ ਨੇ ਚਾਹ ਪਾਣੀ ਤੱਕ ਪਿਲਾਤੇ, ਇੱਥੇ ਬਿਠਾ ਕੇ ਮੈਂ ਕਹਿੰਦਾ ਹੱਲਾਸ਼ੇਰੀ ਦੇ ਜਾਂਦੇ ਨੇ ਵੀ ਬੰਦ ਕਰਾ ਦੇਣੇ, ਇਹ ਕਰਾ। ਬੰਦ ਕਰਵਾਉਣਗੇ ਕਿੱਦਾਂ? ਕਹਿੰਦੇ ਨਾ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਉੱਥੇ ਜਾ ਕੇ ਰੋਲਾ ਪਾ ਦਿੰਦੇ ਜਿੱਥੋਂ ਹਿੱਸਾ ਨਹੀਂ ਆਉਂਦਾ, ਵੀ ਆ ਵੀਹ ਰੁਪਏ ਦੀ ਜਗ੍ਹਾ ਜੀ ਆ ਤੀਹ ਲੈਂਦੇ ਪਏ ਆ, ਉੱਥੇ ਜਾ ਕੇ ਰੋਲਾ ਪੈਂਦਾ, ਇੱਥੇ ਪਾ ਕੇ ਦਿਖਾਣ।
ਜਿਹੜੇ ਪਾਰਕਿੰਗ ਦੇ ਇੱਥੇ ਮੇਨ ਹੈਗੇ ਨੇ, ਉਹਨਾਂ ਨੇ ਇਹ ਪਾਰਕਿੰਗ ਸਬਲੈਟ ਕੀਤੀ ਹੋਈ ਹੈ ਕਿ ਉਹਨੂੰ ਚਾਰ ਪੰਜ ਜਗ੍ਹਾ 'ਚ ਡਿਵੀਜ਼ਨ ਕੀਤਾ ਹੋਇਆ। ਹਰੇਕ ਬੰਦੇ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਤੇ ਕੋਈ ਸ਼ਾਮ ਨੂੰ ਇੰਨੇ ਪੈਸੇ ਲੈਣੇ ਨੇ, ਤੂੰ ਪਬਲਿਕ ਕੋਲ ਜਿੰਨੇ ਮਰਜ਼ੀ ਲੈ। ਔਰ ਮੋਸਟਲੀ ਕਈ ਵਾਰੀ ਤੁਸੀਂ ਆਪ ਚੈੱਕ ਕਰ ਲਿਆ ਜੀ, ਮੈਂਬਰਸ ਨੇ ਡਰਿੰਕ ਕੀਤੀ ਹੁੰਦੀ ਹੈ, ਲੇਡੀ ਨਾਲ ਬਦਤਮੀਜ਼ੀ ਵੀ ਕਰਦੇ ਨੇ, ਤੀਹ ਰੁਪਈਏ ਤੋਂ ਥੱਲੇ ਕਿਸੇ ਤੋਂ ਨਹੀਂ ਲੈਂਦੇ। ਈਵਨ ਕਿ ਕਮਿਸ਼ਨਰ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਵੀ ਓਵਰਚਾਰਜ ਕੀਤਾ ਇਹਨਾਂ ਨੇ ਔਰ ਨਿਊਜ਼ ਲੱਗੀ ਸੀ ਅਖਬਾਰ ਦੇ ਵਿੱਚ। ਉਸ ਤੋਂ ਬਾਅਦ ਕਹਿੰਦੇ ਨੇ ਜੀ ਜੇ ਕੋਈ ਬੋਲੇ ਤੇ ਸਿਰ ਪਾੜ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪਾਰਕਿੰਗ ਮਾਫੀਆ ਇੱਕ ਵਾਰ ਫਿਰ ਲੁਧਿਆਣਾ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕੋਈ ਪਹਿਲੀ ਵਾਰ ਨਹੀਂ, ਅਨੇਕਾਂ ਵਾਰ ਅਸੀਂ ਇਸ ਪਾਰਕਿੰਗ ਮਾਫੀਆ ਦੇ ਖਿਲਾਫ ਆਵਾਜ਼ ਜਿਹੜੀ ਆ ਉਹ ਚੁੱਕ ਚੁੱਕੇ ਆ। ਲੁਧਿਆਣਾ ਦੇ ਵਿੱਚ ਲੁਧਿਆਣਾ ਦੀ ਸਰਾਭਾ ਨਗਰ Kipps Market, ਜਿੱਥੇ ਇੱਕ ਵਾਰ ਫਿਰ ਪਾਰਕਿੰਗ ਮਾਫੀਆ ਵੱਲੋਂ ਲੋਕਾਂ ਨੂੰ ਠੱਗਿਆ ਜਾ ਰਿਹਾ, ਜਿੱਥੇ ਆਮ ਲੋਕ ਪਰੇਸ਼ਾਨ ਨੇ, ਉਸ ਦੇ ਨਾਲ ਨਾਲ ਮਾਰਕੀਟ ਐਸੋਸੀਏਸ਼ਨ ਔਰ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਲਈ ਵੀ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ, ਕਿਉਂਕਿ ਜਿੱਥੇ ਲੋਕਾਂ ਤੋਂ ਓਵਰਚਾਰਜ ਲਿੱਤੇ ਜਾਂਦੇ ਨੇ, ਉਸ ਦੇ ਨਾਲ ਨਾਲ ਕਈ ਵਾਰ ਮਿਸਬਿਹੇਵ ਵੀ ਜਿਹੜਾ ਇਹਨਾਂ ਪਾਰਕਿੰਗ ਮਾਫੀਆ ਦੇ ਜਿਹੜੇ ਗੁਰਗੇ ਨੇ ਉਹਨਾਂ ਵੱਲੋਂ ਕੀਤਾ ਜਾਂਦਾ। ਸੋ ਕਈ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਸਾਰਾ ਮਾਮਲਾ ਕੀ ਹੈ ਅ, ਦਰਸ਼ਕਾਂ ਨੂੰ ਦੱਸਾਂਗੇ। ਸੋ ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਪ੍ਰੀਤਮ ਸਿੰਘ ਜੀ।
ਸਰ, ਥੋੜਾ ਜਿਹਾ ਦੱਸੋ, ਅ, ਜਿਹੜਾ ਇਹ ਪਾਰਕਿੰਗ ਮਾਫੀਆ ਵੱਲੋਂ ਓਵਰਚਾਰਜ ਲਿੱਤੇ ਜਾਂਦੇ ਨੇ, ਕਿੱਦਾਂ ਅ, ਲੈਂਦੇ ਨੇ ਓਵਰਚਾਰਜ?
ਓਵਰਚਾਰਜ ਇਸ ਤਰ੍ਹਾਂ ਹੈਗੇ ਆ, ਜਿਸ ਤਰ੍ਹਾਂ ਮਾਰਕੀਟ 'ਚ ਐਂਟਰ ਹੋਏ ਜੀ, ਪਰਚੀ ਦਿੱਤੀ, ਕਿਸੇ ਨੇ ਦਿੱਤੀ ਪਰਚੀ, ਕਿਸੇ ਨੇ ਨਾ ਦਿੱਤੀ। ਪਰਚੀ ਦਿੱਤੀ, ਉਹਦੀ ਵੀ ਨੀਚੇ ਤੋਂ ਕਟਿੰਗ ਨਹੀਂ ਹੈਗੀ ਪੂਰੇ, ਮਤਲਬ ਪਰਚੀ ਸ਼ੋਅ ਨਹੀਂ ਹੋ ਰਹੀ ਹੈਗੀ। ਇਸ ਤਰ੍ਹਾਂ ਦੇ ਇਸ਼ੂ ਹੈਗਾ। ਇੱਧਰੋਂ ਐਂਟਰ ਹੁੰਦੇ ਆ, ਬਾਈ ਚਾਂਸ ਮੰਨ ਲਓ ਉਹਨੂੰ ਪਾਰਕਿੰਗ ਨਹੀਂ ਮਿਲੀ, ਜਗ੍ਹਾ ਨਹੀਂ ਮਿਲੀ, ਸਪੇਸ ਨਹੀਂ ਮਿਲਿਆ ਉਹਨੂੰ। ਅਗਲਾ ਦੇਖਦਾ ਯਾਰ ਸਪੇਸ ਹੀ ਨਹੀਂ ਮੈਨੂੰ ਮਿਲਿਆ, ਕੋਈ ਮੈਨੂੰ ਐਂਟਰੀ ਕਰਾਉਣ ਵਾਲਾ ਨਹੀਂ ਹੈਗਾ ਇੱਥੇ, ਅਗਲਾ ਚਲਦਾ ਚਲਦਾ ਅਗਲੇ ਗੇਟ 'ਚ ਬਾਹਰ ਨਿਕਲ ਜਾਂਦਾ ਹੈ। ਬਾਹਰ ਨਿਕਲ ਕੇ ਸੋਚਦਾ ਥੋੜ੍ਹੀ ਦੇਰ ਫਿਰ ਦੁਬਾਰਾ ਆ ਜਾਏਗਾ ਵਾਪਸ, ਦੁਬਾਰਾ ਫਿਰ ਪੈਸੇ ਦੇਣੇ ਪੈਂਦੇ ਆ। ਇਸ ਤਰ੍ਹਾਂ ਦੇ ਇਸ਼ੂ ਹੈਗੇ ਆ।
ਤੁਹਾਡਾ ਨਾਮ?
ਮੇਰਾ ਸਰਬਜੀਤ ਜੀ।
ਸਰਬਜੀਤ ਭਾਜੀ, ਜਿਹੜਾ ਇਹ ਮਾਮਲਾ ਹੈ, ਅਹ, ਕਿੰਨੇ ਓਵਰਚਾਰਜ ਲਿੱਤੇ ਜਾਂਦੇ ਨੇ? ਕੀ ਕੋਈ ਮੁੱਲ ਨਿਰਧਾਰਿਤ ਕੀਤਾ ਹੋਇਆ ਐਸੋਸੀਏਸ਼ਨ ਵੱਲੋਂ ਕਿ ਇੰਨੇ ਪੈਸੇ ਜਿਹੜੇ ਨੇ ਟੂ ਵੀਲਰ ਦੇ ਜਾਂ ਫੋਰ ਵੀਲਰ ਦੇ ਲਿੱਤੇ ਜਾਣਗੇ, ਔਰ ਕਿੰਨਾ ਓਵਰਚਾਰਜ ਲੈ ਰਹੇ ਨੇ?
ਹਾਂਜੀ, ਬਿਲਕੁਲ ਜੀ। ਅਸੀਂ ਸਾਰੇ ਮਿਲ ਕੇ ਦੁਕਾਨਦਾਰ ਇੱਕ ਆਪਣੇ ਐਮਐਲਏ ਸਾਹਿਬ ਕੋਲ ਗਏ ਸੀਗੇ। ਉਹਨਾਂ ਨੇ ਆ ਕੇ ਇਹ ਡਿਸੀਜਨ ਲਵਾ ਕੇ ਕਰਾਇਆ ਕਿ ਦਸ ਰੁਪਏ ਤੇ ਵੀਹ ਰੁਪਏ, ਦਸ ਰੁਪਏ ਟੂ ਵੀਲਰ, ਵੀਹ ਰੁਪਏ ਫੋਰ ਵੀਲਰ। ਪਰ ਇਹ ਕਦੇ ਤੀਹ ਰੁਪਏ ਲੈਂਦੇ ਆ ਜੀ, ਕਦੇ ਚਾਲੀ ਲੈਂਦੇ ਆ, ਕਦੇ ਪੰਜਾਹ ਲੈਂਦੇ ਆ, ਐਦਾਂ ਕਸਟਮਰਸ ਤੋਂ ਚਾਰਜ ਕਰਦੇ ਆ।
ਤੁਹਾਨੂੰ ਕਸਟਮਰ ਆ ਕੇ ਦੱਸਦੇ ਨੇ ਜਾਂ ਕਿੱਦਾਂ ਤੁਹਾਨੂੰ ਪਤਾ ਲੱਗਦਾ? ਤੁਹਾਡੇ ਤੋਂ ਵੀ ਓਵਰਚਾਰਜ ਲਿੱਤੇ ਜਾਂਦੇ ਨੇ ਦੁਕਾਨਦਾਰਾਂ ਤੋਂ?
ਕਸਟਮਰ ਨਹੀਂ, ਸਾਡੇ ਤੋਂ ਤਾਂ ਜੀ ਪਾਸ ਬਣਾਏ ਹੋਏ ਆ ਉਹਨਾਂ ਨੇ, ਸਾਡੇ ਤੋਂ ਨਹੀਂ, ਕਸਟਮਰਸ ਤੋਂ ਇਦਾਂ ਹੀ ਕਰਦੇ ਨੇ। ਜਿਵੇਂ ਭਾਜੀ ਨੇ ਹੁਣੇ ਤੁਹਾਨੂੰ ਦੱਸਿਆ ਕਿ ਜਗ੍ਹਾ ਨਾ ਮਿਲੇ ਤੇ ਉਹ ਪਰਚੀ ਉਹ ਮੰਨਦੇ ਹੀ ਨਹੀਂ, ਫਿਰ ਅੰਦਰ ਦੀ ਪਰਚੀ ਹੋਰ, ਬਾਹਰ ਦੀ ਪਰਚੀ ਹੋਰ, ਐਦਾਂ ਕਰਕੇ ਮਤਲਬ ਬਹੁਤ ਹੀ ਪ੍ਰੋਬਲਮ ਕ੍ਰੀਏਟ ਕਰ ਰਹੇ ਨੇ ਕਿ ਅਸੀਂ ਬੜੀ ਵਾਰੀ ਉਹਨਾਂ ਨੂੰ ਕਿਹਾ, ਸਾਨੂੰ ਇਹੀ ਡਰ ਹੈ ਕਿ ਸਾਡਾ ਹੁਣ ਕਦੇ ਲੜਾਈ ਝਗੜਾ ਨਾ ਹੋ ਜੇ, ਸੋ ਅਸੀਂ ਇਹ ਚੀਜ਼ ਨੂੰ ਪ੍ਰੈਫਰ ਕਰਦੇ ਹਾਂ।
ਅ, ਸਤਿ ਸ਼੍ਰੀ ਅਕਾਲ ਸਰ।
ਸੈਕਟਰੀ ਸਾਹਿਬ ਦੇਣਗੇ ਜਵਾਬ।
ਸਰ, ਤੁਹਾਡਾ ਨਾਮ?
ਰਦਵਿੰਦਰ ਸਿੰਘ।
ਦਵਿੰਦਰ ਸਰ, ਥੋੜਾ ਜਿਹਾ ਜਾਣਕਾਰੀ ਦਿਓ, ਜਿਵੇਂ ਅ, ਸਰਬਜੀਤ ਭਾਜੀ ਨੇ ਦੱਸਿਆ ਕਿ ਅਸੀਂ ਇੱਕ ਨਿਰਧਾਰਿਤ ਕੀਤਾ ਸੀ ਮੁੱਲ ਕਿ ਦਸ ਰੁਪਏ ਜਿਹੜੇ ਟੂ ਵੀਲਰ ਦੇ ਹੋਣਗੇ, ਤੀਹ ਰੁਪਏ ਫੋਰ ਵੀਲਰ ਦੇ ਹੋਣਗੇ, ਐਕਸਟਰਾ ਚਾਰਜ ਜਿਹੜੇ ਲਿੱਤੇ ਜਾ ਰਹੇ ਨੇ, ਸੋ ਕਿਵੇਂ ਤੁਸੀਂ ਇਸ ਸਾਰੇ ਮਾਮਲੇ ਨੂੰ ਵੇਖਦੇ ਹੋ?
ਇਹ ਜੀ ਐਕਚੁਅਲੀ ਕੀ ਹੈ ਜੀ, ਜਿਹੜੇ ਪਾਰਕਿੰਗ ਦੇ ਇੱਥੇ ਮੇਨ ਹੈਗੇ ਨੇ, ਉਹਨਾਂ ਨੇ ਇਹ ਪਾਰਕਿੰਗ ਸਬਲੈਟ ਕੀਤੀ ਹੋਈ ਹੈ ਕਿ ਉਹਨੂੰ ਚਾਰ ਪੰਜ ਜਗ੍ਹਾ 'ਚ ਡਿਵੀਜ਼ਨ ਕੀਤਾ ਹੋਇਆ। ਹਰੇਕ ਬੰਦੇ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਤੇ ਕੋਈ ਸ਼ਾਮ ਨੂੰ ਇੰਨੇ ਪੈਸੇ ਲੈਣੇ ਨੇ, ਤੂੰ ਪਬਲਿਕ ਕੋਲ ਜਿੰਨੇ ਮਰਜ਼ੀ ਲੈ। ਸੈਚਰਡੇ ਸੰਡੇ ਲੇਡੀਜ਼ ਕੋਲੋਂ ਪੰਜਾਹ ਰੁਪਏ ਤੋਂ ਨੀਚੇ ਨਹੀਂ ਲਏ ਜਾਂਦੇ। ਔਰ ਮੋਸਟਲੀ ਕਈ ਵਾਰੀ ਤੁਸੀਂ ਆਪ ਚੈੱਕ ਕਰ ਲਿਆ ਜੇ, ਮੈਂਬਰਸ ਨੇ ਡਰਿੰਕ ਕੀਤੀ ਹੁੰਦੀ ਹੈ, ਲੇਡੀ ਨਾਲ ਬਦਤਮੀਜ਼ੀ ਵੀ ਕਰਦੇ ਨੇ। ਤੀਹ ਰੁਪਈਏ ਤੋਂ ਥੱਲੇ ਕਿਸੇ ਤੋਂ ਨਹੀਂ ਲੈਂਦੇ। ਕਈਆਂ ਨੂੰ ਪਰਚੀ ਦਿੰਦੇ ਨੇ, ਕਈਆਂ ਨੂੰ ਨਹੀਂ ਦਿੰਦੇ। ਜਿਹੜੀ ਪਰਚੀ ਵੀ ਦਿੰਦੇ ਨੇ, ਉਹ ਉੱਪਰੋਂ ਫਾੜੀ ਹੁੰਦੀ ਹੈ, ਇਨਕੰਪਲੀਟ ਪਰਚੀ ਹੁੰਦੀ ਹੈ। ਤੇ ਲੇਕਿਨ ਕਿਸੇ ਦੀ ਵੀ ਹਿੰਮਤ ਨਹੀਂ ਹੈਗਾ। ਈਵਨ ਕਿ ਕਮਿਸ਼ਨਰ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਵੀ ਓਵਰਚਾਰਜ ਕੀਤਾ ਇਹਨਾਂ ਨੇ ਔਰ ਨਿਊਜ਼ ਲੱਗੀ ਸੀ ਅਖਬਾਰ ਦੇ ਵਿੱਚ। ਉਸ ਤੋਂ ਬਾਅਦ ਕਹਿੰਦੇ ਨੇ ਜੀ ਜੇ ਕੋਈ ਬੋਲੇ ਤੇ ਸਿਰ ਪਾੜ ਦਿਆਂਗੇ।
ਇਹ ਗੱਲ ਉਹ ਕਹਿੰਦੇ ਨੇ ਕਿ ਜੇਕਰ ਤੁਸੀਂ ਬੋਲੋਗੇ ਤਾਂ ਤੁਹਾਡੇ ਨਾਲ ਲੜਾਈ ਝਗੜਾ ਕੀਤਾ ਜਾਏਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹ ਤਿਆਰ ਨੇ ਜੀ, ਉਹ ਪੂਰੀ ਵਾਇਲੈਂਸ ਕਰਨ ਨੂੰ। ਸਾਡੇ ਵੱਲੋਂ ਹੀ, ਐਸੋਸੀਏਸ਼ਨ ਵੱਲੋਂ ਬੰਦੇ ਨਹੀਂ ਅੱਗੇ ਆ ਰਹੇ। ਹਜੇ ਪਰਸੋਂ ਚੌਥ ਹੀ ਮਾਰਕੀਟ ਦੇ ਵਿੱਚ ਸਾਰੇ ਮੈਂਬਰਸ ਨੇ, ਸਰਬਜੀਤ ਸੀ, ਵੋਂਗ ਸੀ, ਉਹਨੇ ਕਿਹਾ ਤੀਹ ਰੁਪਏ ਕਿਉਂ ਲਏ? ਉਹ ਕਹਿੰਦਾ ਜੀ ਮੈਂ ਤਾਂ ਤੀਹ ਲਾਂਗਾ, ਜੋ ਕਰਨਾ ਕਰ ਲਓ।
ਤੁਸੀਂ ਇਸ ਬਾਬਤ ਪੁਲਿਸ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਕੀਤੀ ਹੈ ਕਿ ਤੁਹਾਨੂੰ ਡਰਾਇਆ ਜਾ ਰਿਹਾ ਹੈ ਇਹਨਾਂ ਪਾਰਕਿੰਗ ਮਾਫੀਆ ਵੱਲੋਂ?
ਨਹੀਂ, ਅਸੀਂ ਕਮਿਸ਼ਨਰ ਸਾਹਿਬ ਜਦੋਂ ਰਿਸ਼ੀ ਜੀ ਸੀ, ਉਹਨਾਂ ਕੋਲ ਗਏ ਸੀ।
ਉਹ ਤਾਂ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ, ਮੈਂ ਪੁਲਿਸ ਦੀ ਗੱਲ ਕਰ ਰਿਹਾ।
ਹਾਂਜੀ ਹਾਂਜੀ। ਨਹੀਂ, ਪੁਲਿਸ ਕੰਪਲੇਂਟ ਨਹੀਂ ਕੀਤੀ ਜੀ ਅਸੀਂ ਕਦੀ ਵੀ।
ਅਸੀਂ ਸਿਰਫ ਐਮਐਲਏ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਬਾਰ-ਬਾਰ ਮਿਲੇ ਹੈਗੇ ਆ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਮਾਰਕੀਟ ਐਸੋਸੀਏਸ਼ਨ ਜਾਂ ਦੁਕਾਨਦਾਰ ਨੇ, ਉਹਨਾਂ ਦੀ ਮੰਗ ਕੀ ਹੈ, ਉਹ ਕੀ ਚਾਹੁੰਦੇ ਨੇ?
ਨਹੀਂ, ਇਹਨੂੰ ਜੀ ਕੰਪਲੀਟ ਬੰਦ ਕੀਤਾ ਜਾਵੇ। ਇਹ ਤਾਂ ਟੋਟਲੀ ਰੋਜ਼ ਦਾ ਝਗੜਾ ਹੈਗਾ ਤੇ ਨਿਊਸੈਂਸ ਹੈਗੀ ਹੈ, ਇਹ ਕੰਪਲੀਟ ਬੰਦ ਹੋਣੀ ਚਾਹੀਦੀ ਹੈ ਜੀ।
ਸੋ ਤੁਸੀਂ ਸੁਣਿਆ, ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਕਿ ਕਿਸ ਤਰ੍ਹਾਂ ਇੱਥੇ ਪਾਰਕਿੰਗ ਮਾਫੀਆ ਵੱਲੋਂ ਓਵਰਚਾਰਜ ਜਿਹੜੇ ਨੇ ਉਹ ਲਏ ਜਾਂਦੇ ਨੇ ਔਰ ਲੋਕਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ। ਕੁਝ ਲੋਕ ਜਿਹੜੇ ਇੱਥੇ ਅ, ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਡੇਲੀ ਰੂਟੀਨ ਜਿਨ੍ਹਾਂ ਦਾ ਆਉਣਾ ਜਾਣਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਇੱਕ ਇੱਧਰ ਬਾਈ ਜੀ ਸਾਡੇ ਨਾਲ ਖੜੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੱਥੇ ਕਿਪਸ ਮਾਰਕੀਟ ਦੇ ਵਿੱਚ ਅਕਸਰ ਆਉਂਦੇ ਹੋ ਤੁਸੀਂ?
ਅਮਨ ਜੀ, ਗੱਲ ਪਤਾ ਕੀ ਹੈ, ਆਉਣ ਜਾਣ ਨੂੰ ਤਾਂ ਇੱਥੇ ਤੁਸੀਂ ਆਪ ਹੀ ਦੇਖੋ, ਇਹ ਬਹੁਤ ਪੁਰਾਣੀ ਮਾਰਕੀਟ ਆ। ਜਿਹੜਾ ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਨਾ ਵੀ ਗੁੰਡਾ ਰਾਜ, ਧਰਨਾ ਪ੍ਰਦਰਸ਼ਨ, ਇਹ ਨਾ ਦੁੱਗਣਾ ਤਿੱਗਣਾ ਤੁਹਾਨੂੰ ਪਤਾ ਹੀ ਹੈ, ਬੀਤੇ ਦਿਨੀ ਆਪਾਂ ਪਿਛਲੇ ਦਿਨੀ ਹਨਾ, ਅਸੀਂ ਤਾਂ ਧਰਨੇ ਮੁਜ਼ਾਹਰਿਆਂ 'ਚ ਬਹੁਤ ਹਾਈਲਾਈਟ ਆ। ਤੇ ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੀ ਮਾਰਕੀਟ ਨੂੰ ਇਹ ਅੱਛਾ ਕਰਨਾ ਚਾਹੁੰਦੀ ਆ। ਜਿਵੇਂ ਇਹ ਕਹਿ ਲਈਏ ਆਪਾਂ ਗੋਗੀ ਜੀ ਕਹਿ ਲਈਏ, ਮੈਨੂੰ ਤਾਂ ਬਾਈ ਨੇਮ ਲੈਣ ਤੇ ਮੈਨੂੰ ਤੁਹਾਨੂੰ ਪਤਾ ਮੈਨੂੰ ਕਿਸੇ ਐਮਐਲਏ ਦਾ ਡਰ ਨਹੀਂ ਵੀ ਜੇ ਮੈਂ ਕਹਾਂ ਮੈਨੂੰ ਸਰਕਾਰ ਦਾ ਡਰ ਹੈ ਜਾਂ ਐਮਐਲਏ ਕਿਸੇ ਦਾ ਡਰ ਹੈ, ਮੈਨੂੰ ਕਿਸੇ ਦਾ ਡਰ ਨਹੀਂ। ਕਿਉਂ? ਕਿਉਂਕਿ ਮੈਂ ਨਿਊਟਰਲ ਬੰਦਾ। ਸੋ ਇਸ ਲਈ ਜਿਹੜਾ ਇਹਨਾਂ ਨੇ ਗੁੰਡੇ ਅਨਸਰ ਬਿਠਾਏ ਆ ਵੀ ਇਹ ਐਸੋਸੀਏਸ਼ਨ ਨੂੰ ਚੰਗੇ ਬਜ਼ੁਰਗ ਨੇ, ਮੈਂ ਕਹਿੰਦਾ ਪੁਰਾਣੇ ਬੰਦੇ ਬੈਠੇ ਆ, ਇਹਨਾਂ ਨੂੰ ਡਰਾਉਂਦੇ ਪਏ ਆ ਬਾਊਂਸਰ ਜੇ ਲੈ ਕੇ। ਇਹ ਤਾਂ ਜੁੱਤੀਆਂ ਖਾਣ ਵਾਲਾ ਕੰਮ ਹੈ ਇਹਨਾਂ ਦਾ। ਅਸੀਂ ਜਿਵੇਂ ਤੁਸੀਂ ਕਹਿ ਰਹੇ ਹੋ ਨਾ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਹੈ ਨਾ ਇਤਲਾਹ ਨਹੀਂ ਦਿੱਤੀ, ਅਸੀਂ ਇਤਲਾਹ ਨਹੀਂ ਦੇਣੀ। ਅਸੀਂ ਜਾ ਕੇ ਤੁਹਾਨੂੰ ਸਾਰਿਆਂ ਨੂੰ ਮੇਰੇ ਬਾਰੇ ਪਤਾ, ਅਸੀਂ ਜਾ ਕੇ ਉੱਥੇ ਬਹਿ ਜਾਣਾ ਵਾ। ਜਿੰਨੀ ਦੇਰ ਤੱਕ ਇਹ ਬੰਦ ਨਹੀਂ ਹੋਊਗੀ ਪੂਰਨ ਤੌਰ ਤੇ, ਅਸੀਂ ਉਨੀ ਦੇਰ ਉੱਠਣਾ ਨਹੀਂ ਉੱਥੋਂ। ਕਿਉਂ? ਕਿਉਂਕਿ ਦੇਖੋ ਐਮਐਲਏ ਸਾਹਿਬ ਨੂੰ ਜਿਨ੍ਹਾਂ ਦਾ ਏਰੀਆ ਵਾ, ਉਹਨਾਂ ਨੂੰ ਇਹ ਪੰਜਾਹ ਵਾਰੀ ਮੈਂ ਕਹਿੰਦਾ ਇਹਨਾਂ ਦੀਆਂ ਮੀਟਿੰਗਾਂ ਹੋ ਗਈਆਂ, ਵਿਚਾਰਿਆਂ ਨੇ ਚਾਹ ਪਾਣੀ ਤੱਕ ਪਿਲਾਤੇ, ਇੱਥੇ ਬਿਠਾ ਕੇ ਮੈਂ ਕਹਿੰਦਾ ਹੱਲਾਸ਼ੇਰੀ ਦੇ ਜਾਂਦੇ ਨੇ ਵੀ ਬੰਦ ਕਰਾ ਦੇਣੇ, ਇਹ ਕਰਾ। ਬੰਦ ਕਰਾਉਣਗੇ ਕਿੱਦਾਂ? ਕਹਿੰਦੇ ਨਾ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਗੱਲ ਇਹ ਆ ਵੀ ਜਿਹੜਾ ਠੇਕਾ ਵਾ ਤੇ ਇਹ ਸਰਕਾਰ ਕੋਲ ਜਾਂਦਾ। ਸੋ ਇਸ ਲਈ ਯਾਰ ਮੈਨੂੰ ਤਾਂ ਸਾਰਾ ਪਤਾ ਇਹਨਾਂ ਦਾ ਵੀ ਕੀ ਇਹ ਕਾਰਨਾਮੇ ਕਰਦੇ ਫਿਰਦੇ ਨੇ। ਉੱਥੇ ਜਾ ਕੇ ਰੋਲਾ ਪਾ ਦਿੰਦੇ ਜਿੱਥੋਂ ਹਿੱਸਾ ਨਹੀਂ ਆਉਂਦਾ, ਵੀ ਆਹ ਵੀਹ ਰੁਪਏ ਦੀ ਜਗ੍ਹਾ ਜੀ ਆ ਤੀਹ ਲੈਂਦੇ ਪਏ ਆ, ਉੱਥੇ ਜਾ ਕੇ ਰੋਲਾ ਪੈਂਦਾ, ਇੱਥੇ ਪਾ ਕੇ ਦਿਖਾਣ। ਸੋ ਇਸ ਲਈ ਇਹ ਜਿਹੜੀ ਐਸੋਸੀਏਸ਼ਨ ਆ, ਮੈਂ ਪੂਰਨ ਤੌਰ ਤੇ ਨਿਹੰਗ ਸਿੰਘ ਜਥੇਬੰਦੀਆਂ ਦਾ ਪ੍ਰਚਾਰਕ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਪੂਰਨ ਵਿਸ਼ਵਾਸ ਦਿੰਦਾ ਵਾ, ਜਿੱਦਣ ਇਹਨਾਂ ਨੇ ਡੰਡਾ ਚੱਕ ਲਿਆ ਤੇ ਮੈਂ ਇਹਨਾਂ ਦੇ ਨਾਲ ਖੜਾ। ਕਿਉਂਕਿ ਕਮਿਸ਼ਨਰ ਸਾਹਿਬ ਦਾ ਕਹਿਣਾ ਵਾ ਵੀ ਜਿਹੜਾ ਲੁਧਿਆਣਾ ਵਾ, ਲੁਧਿਆਣਾ ਗੁੰਡਾਗਰਦੀ ਤੋਂ ਇੱਕ ਮੁਕਤ ਹੋਣਾ ਚਾਹੀਦਾ, ਉਹ ਅਸੀਂ ਕਰ ਦਾਂਗੇ। ਜੇ ਇਹਨਾਂ ਨੇ ਸਾਡੀ ਡਿਊਟੀ ਲਾਈ ਤੇ ਅਸੀਂ ਕਰ ਲਾਂਗੇ। ਤੇ ਇਸ ਲਈ ਨਾ ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਸਾਡੀਆਂ ਮਾਤਾ, ਸਾਡੀਆਂ ਭੈਣਾਂ ਹੈ ਨਾ ਇੱਥੇ ਆਉਂਦੇ ਨੇ, ਇਹਨਾਂ ਨੇ ਸ਼ਰਾਬ ਪੀਤੀ ਹੁੰਦੀ, ਡਰਿੰਕ ਕੀਤੀ ਹੁੰਦੀ ਹੈ, ਕਿਸੇ ਦੇ ਵੀਹ, ਕਿਸੇ ਦੇ ਦਸ, ਕਿਸੇ ਨਾਲ ਹੈ ਨਾ ਹੁੱਲੜਬਾਜ਼ੀ ਕਰਦੇ ਨੇ। ਸੋ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਮੈਂ ਇਹ ਐਸੋਸੀਏਸ਼ਨ ਨੂੰ ਵੀ ਕਹਿਣਾ ਚਾਹੁੰਦਾ ਵੀ ਲੀਡਰ ਨੂੰ ਲੀਡਰ ਤੱਕ ਰੱਖੋ, ਵੀ ਜ਼ਿਆਦਾ ਵੀ ਸਿਰ ਤੇ ਨਾ ਚੜਾ ਲਓ ਜਿਹੜਾ ਕੱਲ ਨੂੰ ਤੁਹਾਨੂੰ ਹੀ ਲਾਹੁਣਾ ਔਖਾ ਹੋ ਜਾਵੇ। ਜੇ ਯਾਰ ਲੀਡਰ ਆਪਣੇ ਕਹਿਣ 'ਚ ਨਹੀਂ ਹੈਗਾ, ਤੁਹਾਡੀ ਇੰਨੀ ਮਾਰਕੀਟ ਤੁਸੀਂ ਐਸੋਸੀਏਸ਼ਨ ਬਣਾਈ ਆ, ਐਸੋਸੀਏਸ਼ਨ ਚਾਹਵੇ ਤਾਂ ਕੁਝ ਵੀ ਹੋ ਸਕਦਾ। ਲੈ ਕੱਲ ਨੂੰ ਪਾਰਕਿੰਗ ਲਾ ਕੇ ਦਿਖਾਣ, ਸੋ ਇਸ ਲਈ ਇਹ ਚੀਜ਼ਾਂ ਉਨੀ ਦੇਰ ਤੱਕ ਸਹਿਮਤ ਆ।
ਇਹਨਾਂ ਨਾਲ ਸਖਤ ਹੋਣਾ ਪੈਣਾ ਤਾਂ ਹੀ ਹੱਲ ਹੋਏਗਾ।
ਦੇਖੋ, ਮੇਰੀ ਗੱਲ ਸੁਣੋ, ਅੱਜ ਤੱਕ ਕਿਹੜੇ ਨਾਲ ਕਿਹਦਾ ਹੱਲ ਕਿੱਦਾਂ ਨਿਕਲਿਆ? ਜਦੋਂ ਦੀ ਸਰਕਾਰ ਬਣੀ ਆ, ਅੱਜ ਤੱਕ ਤੁਸੀਂ ਕੋਈ ਹੱਲ ਦੱਸ ਦਿਓ, ਕੋਈ ਅਧਿਆਪਕਾਂ ਦਾ ਕਿਸੇ ਚੀਜ਼ ਦਾ ਹੱਲ ਹੋਇਆ ਅੱਜ ਤੱਕ? ਜਿੰਨੇ ਦੇਰ ਤੱਕ ਉਹਨਾਂ ਨੇ ਆਪ ਸਟਿਕ ਨਹੀਂ ਹੋਏ, ਡੰਡਾ ਨਹੀਂ ਚੱਕਿਆ, ਉਨੀ ਤੱਕ ਹੱਲ ਨਹੀਂ ਹੋਇਆ। ਸੋ ਇਹ ਮੈਂ ਐਸੋਸੀਏਸ਼ਨ ਨੂੰ ਕਹਿਣਾ ਚਾਹੁੰਦਾ ਵੀ ਡੰਡਾ ਚੱਕ ਲਓ, ਹੱਲ ਆਪਣੇ ਆਪ ਉੱਥੇ ਹੋਊਗਾ ਪੂਰਾ।
ਜੀ, ਸਮਾਂ ਦੇਣ ਲਈ ਸ਼ੁਕਰੀਆ। ਸੋ ਹੋਰ ਵੀ ਲੋਕ ਜਿਹੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ ਇੱਥੇ ਆਉਂਦੇ ਨੇ ਔਰ ਡੇਲੀ ਜਿਨ੍ਹਾਂ ਦੀ ਕਾਰ ਜਾਂ ਟੂ ਵੀਲਰ ਕੋਈ ਵਾਹੀਕਲ ਇੱਥੇ ਉਹਨਾਂ ਦਾ ਪਾਰਕ ਕੀਤਾ ਜਾਂਦਾ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਸ਼ਖਸ ਸਾਡੇ ਨਾਲ ਮੌਜੂਦ ਨੇ ਜੋ ਇਸ ਪਾਰਕਿੰਗ ਮਾਫੀਆ ਦਾ ਸ਼ਿਕਾਰ ਹੋਏ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਡਾ ਨਾਮ?
ਅਨੁਜ, ਅਨੁਜ ਸਰੀਨ।
ਅਨੁਜ ਬਾਈ ਜੀ, ਅਕਸਰ ਆਉਂਦੇ ਹੋ ਇੱਥੇ ਮਾਰਕੀਟ ਦੇ ਵਿੱਚ ਤੁਸੀਂ?
ਹਾਂਜੀ ਹਾਂਜੀ, ਅ- ਚੱਕਰ ਲੱਗਦਾ ਰਹਿੰਦਾ।
ਕਿਹਾ ਜਾ ਰਿਹਾ ਕਿਪਸ ਮਾਰਕੀਟ ਦੇ ਵਿੱਚ ਓਵਰਚਾਰਜ ਜਿਹੜੇ ਕੀਤੇ ਜਾ ਰਹੇ ਨੇ ਪਾਰਕਿੰਗ ਵਾਲਿਆਂ ਵੱਲੋਂ, ਤੁਸੀਂ ਕਿੰਨੇ ਪੈਸੇ ਦੇ ਕੇ ਆਉਂਦੇ ਹੋ?
ਮੈਂ ਤੀਹ ਰੁਪਏ ਦਿੱਤੇ, ਜਦ ਦੁਪਹਿਰੇ ਆਇਆ ਸੀਗਾ ਮੈਂ ਆਪਣਾ ਸਮਾਨ ਦੇਣ ਲਈ ਤੇ ਤੀਹ ਰੁਪਏ ਦਿੱਤੇ ਉਹਨਾਂ ਨੂੰ।
ਪਰ ਕਿਹਾ ਜਾ ਰਿਹਾ ਕਿ ਦਸ ਰੁਪਏ ਟੂ ਵੀਲਰ ਦੇ ਨੇ ਔਰ ਵੀਹ ਰੁਪਏ ਜਿਹੜੇ ਨੇ ਉਹ ਫੋਰ ਵੀਲਰ ਦੇ ਨੇ। ਤੁਸੀਂ ਕਾਰ ਲੈ ਕੇ ਆਏ ਹੋ?
ਮੈਨੂੰ ਮੈਂ ਗੱਡੀ 'ਚ ਆਇਆ, ਮੈਨੂੰ ਉਹਨਾਂ ਨੇ ਸਿੱਧਾ ਤੀਹ ਰੁਪਏ ਮੰਗੇ, ਨਾ ਪਰਚੀ ਦਿੱਤੀ। ਗੂਗਲ ਪੇ ਕਰਵਾਏ ਉਹਨੇ ਪੇਮੈਂਟ, ਪਰਚੀ ਉਹਨੇ ਦਿੱਤੀ ਨਹੀਂ ਕੋਈ।
ਤੁਸੀਂ ਉਹ ਗੂਗਲ ਪੇ ਵਿਖਾ ਸਕਦੇ ਹੋ ਜਿਹੜਾ ਤੁਸੀਂ ਤੀਹ ਰੁਪਏ ਕੀਤੇ ਨੇ?
ਹਾਂ, ਮੈਂ ਦਿਖਾ ਰਿਹਾ ਤੁਹਾਨੂੰ, ਆਹ ਦੇਖੋ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਜਿਹੜਾ ਗੂਗਲ ਪੇ ਇਹਨਾਂ ਨੇ ਕੀਤਾ, ਵੀਹ ਰੁਪਏ ਮਾਰਕੀਟ ਐਸੋਸੀਏਸ਼ਨ ਵੱਲੋਂ ਜਿਹੜਾ ਮੁੱਲ ਨਿਰਧਾਰਤ ਕੀਤਾ ਗਿਆ ਇੱਕ ਕਾਰ ਦਾ, ਔਰ ਇਹਨਾਂ ਤੋਂ ਤੀਹ ਲਿੱਤੇ ਨੇ। ਤੀਹ, ਚਾਲੀ, ਪੰਜਾਹ ਜਿੰਨੇ ਵੀ ਇਹਨਾਂ ਨੂੰ ਕਸਟਮਰ ਇਹਨਾਂ ਦੇ ਅੜਿੱਕੇ ਆਉਂਦਾ, ਉਸ ਹਿਸਾਬ ਦੇ ਨਾਲ ਪੈਸੇ ਲੈਂਦੇ ਨੇ। ਸੋ ਕਿਹਾ ਜਾ ਰਿਹਾ ਕਿ ਮਿਸਬਿਹੇਵ ਵੀ ਕਰਦੇ ਨੇ, ਤੁਹਾਡੇ ਨਾਲ ਕਦੇ ਅਜਿਹਾ ਕੋਈ ਵਾਕਿਆ?
ਮਿਸਬਿਹੇਵ ਤਾਂ ਨਹੀਂ, ਪਰ ਪਰਚੀ ਮੰਗਣ ਤੇ ਪਰਚੀ ਨਹੀਂ ਛੇਤੀ ਦਿੰਦੇ। ਪਰ ਨਹੀਂ, ਪਰਚੀ ਮੰਗਣ ਤੇ ਬਹੁਤ ਤੰਗ ਕਰਦੇ ਕਿ ਆ ਰਹੀ ਹੈ, ਕੋਈ ਗੱਲ ਨਹੀਂ, ਜਾਣ ਦੋ, ਕਰ ਦੋ, ਜਾਣ ਦੋ।
ਦਿੰਦੇ ਨਹੀਂ ਪਰਚੀ?
ਪਰਚੀ ਦਾ ਔਖਾ ਹੈ, ਦਿੰਦੇ ਨਹੀਂ ਹੈਗੇ ਬਹੁਤ, ਕਦੀ ਦਿੰਦੇ ਵੀ ਤੇ ਜੇਬ ਤੋਂ ਟੁੱਟੀ ਫੁੱਟੀ ਕੱਢ ਕੇ ਦੇ ਦਿੰਦੇ।
ਸੋ ਗੱਲਬਾਤ ਕਰਾਂਗੇ ਜਿਹੜੇ ਇਸ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨਾਂ ਦੇ ਨਾਲ ਵੀ। ਸਰ, ਕੀ ਸਾਰਾ ਮੈਟਰ ਹੈ ਜਿਹੜਾ ਇਹ ਸ਼ਾਪ ਐਸੋਸੀਏਸ਼ਨ ਵੱਲੋਂ ਰੋਸ ਆਪਣਾ ਜ਼ਾਹਰ ਕੀਤਾ ਜਾ ਰਿਹਾ ਪਾਰਕਿੰਗ ਮਾਫੀਆ ਦੇ ਖਿਲਾਫ?
ਮੈਟਰ ਮੈਟਰ ਸਰ ਇਹ ਹੈਗਾ ਕਿ ਅਸੀਂ ਬਹੁਤ ਵਾਰੀ ਗੋਗੀ ਜੀ ਕੋਲ ਗਏ ਆ, ਉਹਨਾਂ ਨੂੰ ਰਿਕੁਐਸਟ ਕੀਤੀ, ਸਰ ਸਾਡੀ ਮਾਰਕੀਟ ਦੇ ਵਿੱਚ ਇੱਦਾਂ ਪ੍ਰੋਬਲਮ ਆ ਰਹੀ ਹੈ ਪਾਰਕਿੰਗ ਨੂੰ ਲੈ ਕੇ। ਅਸੀਂ ਉਹਨਾਂ ਨੂੰ ਰਿਕਾਰਡਿੰਗਸ ਦਿਖਾਈਆਂ ਨੇ, ਸਬੂਤ ਦਿੱਤੇ ਹੈਗੇ ਨੇ, ਆਹ ਦੇਖੋ ਪਰਚੀਆਂ ਉੱਤੇ ਸ਼ਰੇਆਮ ਪਰਚੀ ਫਾੜ ਕੇ ਉਹ ਕੁਛ ਪੰਜਾਹ ਰੁਪਏ ਮੰਗਦੇ ਨੇ। ਸ਼ ਸ਼ਨੀ ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਲੁੱਟ ਕਰਦੇ ਹੈਗੇ ਨੇ ਅਤੇ ਮਿਸ ਵੀ ਕਰਦੇ ਹੈਗੇ ਨੇ ਪਬਲਿਕ ਦੇ ਨਾਲ। ਅਤੇ ਇੱਕ ਵਾਰੀ ਸਾਡੀ ਇੱਥੇ ਮਾਰਕੀਟ ਦੇ ਲੇਡੀਜ਼ ਨਾਲ ਬਦਤਮੀਜ਼ੀ ਹੋਈ ਸੀ, ਉਹ ਤਾਂ ਹੌਟ ਬ੍ਰੈਡ ਦੇ ਬਾਹਰ ਹੀ ਬੈਠ ਗਈ ਸੀ, ਕਹਿੰਦੀ ਜਦ ਤੱਕ ਮੇਰਾ ਕੋਈ ਹੱਲ ਨਹੀਂ ਹੋਏਗਾ ਤੇ ਮੈਂ ਇੱਥੋਂ ਜਾਵਾਂਗੀ ਨਹੀਂ। ਫਿਰ ਅਸੀਂ ਐਮ ਐਲ ਏ ਜੀ ਨੂੰ ਬੁਲਾਇਆ, ਗੋਗੀ ਜੀ ਨੂੰ, ਉਹਨਾਂ ਨੇ ਆਸ਼ਵਾਸਨ ਦਿੱਤਾ ਲੇਡੀਜ਼ ਨੂੰ ਕਿ ਬੇਟਾ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਤੈਨੂੰ ਇਸ ਮਾਰਕੀਟ 'ਚ ਕੋਈ ਪ੍ਰੋਬਲਮ ਨਹੀਂ ਆਊਗੀ, ਮੈਂ ਬੈਠਾ, ਮੇਰਾ ਆਸ਼ੀਰਵਾਦ ਹੈ ਤੇਰੇ ਸਿਰ 'ਤੇ। ਉਹਨਾਂ ਨੇ ਹੱਥ ਰੱਖਿਆ ਤਾਂ ਜਾ ਕੇ ਉਹ ਥੋੜ੍ਹੀ ਲੇਡੀ ਸ਼ਾਂਤ ਹੋਈ, ਉਹ ਵੀ ਗੋਗੀ ਜੀ ਦੇ ਕਹਿਣ ਦੇ ਉੱਤੇ। ਪਰ ਮੈਨੂੰ ਉਸ ਤੋਂ ਬਾਅਦ ਦਿਖਦਾ ਹੀ ਨਹੀਂ ਪਿਆ ਹੈਗਾ ਵੀ ਇਹ ਮਾਫੀਆ ਕਦੋਂ ਖਤਮ ਹੋਏਗਾ। ਤੇ ਇਸ ਚੀਜ਼ ਨੂੰ ਅਸੀਂ ਪਲੀਜ਼ ਰਿਕੁਐਸਟ ਕਰਦੇ ਹਾਂ ਵੀ ਜਿੰਨੀ ਜਲਦੀ ਇਸ ਮਾਰਕੀਟ ਦੇ ਵਿੱਚੋਂ ਪਾਰਕਿੰਗ ਹਟੇਗੀ, ਸਾਡੇ ਲੋਕਾਂ ਦਾ ਕੰਮਕਾਰ ਚੱਲੂਗਾ, ਨਹੀਂ ਤਾਂ ਅਸੀਂ ਬਰਬਾਦ ਹੋ ਜਾਂਗੇ ਜੀ।
ਸਮਾਂ ਦੇਣ ਲਈ ਸ਼ੁਕਰੀਆ। ਸੋ ਪਾਰਕਿੰਗ ਦੇ ਜਿਹੜੇ ਇੱਥੇ ਅ, ਗੁਰਗੇ ਨੇ, ਪਾਰਕਿੰਗ ਨੂੰ ਜਿਹੜੇ EMPLOYEE ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਉਹਨਾਂ ਤੋਂ ਵੀ ਜਾਣਾਂਗੇ ਕਿ ਕਿੰਨੇ ਚਾਰਜ ਜਿਹੜੇ ਨੇ ਲਿੱਤੇ ਜਾਂਦੇ ਨੇ। ਸੋ ਪਾਰਕਿੰਗ ਕਾਊਂਟਰ ਬਣਿਆ ਹੈ ਜਿੱਥੋਂ ਸਾਰੇ ਵਾਹੀਕਲਸ ਜਿਹੜੇ ਆਉਂਦੇ ਨੇ ਔਰ ਜਿੱਥੋਂ ਪਰਚੀ ਜਿਹੜੀ ਹੈ ਕੱਟੀ ਜਾਂਦੀ ਹੈ। ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਕਿ ਕੀ ਸਾਰਾ ਮਸਲਾ ਹੈ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਸ਼ੰਟੀ ਹੈ ਜੀ।
ਬਾਈ ਜੀ, ਕੀ ਰੌਲਾ ਜਿਹੜਾ ਐਸੋਸੀਏਸ਼ਨ ਵਾਲੇ ਕਹਿ ਰਹੇ ਨੇ ਕਿ ਓਵਰ ਚਾਰਜ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਪਰਚੀ ਇੱਕ ਜਿਹੜਾ ਰੇਟ ਨਿਰਧਾਰਿਤ ਕੀਤਾ ਗਿਆ ਉਸ ਤੋਂ ਜ਼ਿਆਦਾ ਚਾਰਜ ਲਏ ਜਾਂਦੇ ਨੇ?
ਸਰ, ਇਹ ਆਹ ਦੇਖ ਲਓ, ਟਾਈਮ ਦੇ ਹਿਸਾਬ ਨਾਲ ਪਰਚੀ ਹੈ।
ਜੀ।
ਅਗਰ ਦੋ ਘੰਟੇ ਤੋਂ ਉੱਤੇ ਵਹੀਕਲ ਨੂੰ ਲੱਗਦੇ ਆ, ਫੇਰ ਪੈਸੇ ਵੱਧ ਲਿੱਤੇ ਜਾਂਦੇ ਆ, ਉੱਦਾਂ ਕੋਈ ਪੈਸੇ ਫਾਲਤੂ ਨਹੀਂ ਲਿੱਤੇ।
ਜੀ ਜੀ।
ਆਹ ਬੋਰਡ ਲੱਗਿਆ ਤੁਹਾਡੇ ਸਾਹਮਣੇ।
ਇਸ ਬੋਰਡ ਦੇ ਹਿਸਾਬ ਦੇ ਨਾਲ ਹੀ ਸਾਰੇ ਜਿਹੜੇ ਨੇ ਪੈਸੇ ਚਾਰਜ ਕੀਤੇ ਜਾਂਦੇ ਨੇ।
ਹਾਂਜੀ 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 ਸਾਰੇ ਇਹ ਬੋਰਡ ਦੇ ਹਿਸਾਬ ਨਾਲ ਜੋ ਇੱਥੇ ਰੇਟ ਹੁੰਦਾ, ਉਸ ਹਿਸਾਬ ਨਾਲ ਪੈਸੇ ਲਿੱਤੇ ਜਾਂਦੇ ਆ।
ਪਰ ਕਿਹਾ ਜਾ ਰਿਹਾ ਕਿ ਕਈ ਜਿਹੜੇ ਅ, ਸਾ- ਤੁਹਾਡੇ EMPLOYEE ਨੇ ਉਹਨਾਂ ਦਾ ਨਸ਼ਾ ਵੀ ਕੀਤਾ ਹੁੰਦਾ, ਸ਼ਰਾਬ ਵੀ ਪੀਤੀ ਹੁੰਦੀ ਔਰ ਕਈ ਲੋਕਾਂ ਦੇ ਨਾਲ ਮਿਸਬਿਹੇਵ ਵੀ ਕੀਤਾ ਜਾਂਦਾ।
ਇਹ ਤਾਂ ਜੀ ਇਹਨਾਂ ਨੇ ਉਹ ਤਾਂ ਜੀ ਜਿਹੜੇ ਪਹਿਲਾਂ ਸੀਗੇ ਮੁੰਡੇ ਲੱਗੇ, ਉਹ ਕੱਢਤੇ ਹੋਏ ਆ ਜੀ।
ਉਹ ਕਰਦੇ ਸੀਗੇ ਨਸ਼ਾ
ਜਿਹੜੇ ਹਾਂ ਪਹਿਲਾਂ ਉਹ ਕਰਦੇ ਸੀਗੇ, ਸਾਨੂੰ ਨਹੀਂ ਪਤਾ, ਤੇ ਉਹ ਮੁੰਡੇ ਸਾਰੇ ਹਟਾਤੇ ਹੋਏ ਆ, ਹੁਣ ਸਾਰੇ ਨਵੇਂ ਮੁੰਡੇ ਆ।
ਜੀ ਜੀ। ਔਰ ਇੱਕ ਚੀਜ਼ ਇਹ ਵੀ ਐਸੋਸੀਏਸ਼ਨ ਵਾਲੇ ਕਹਿ ਰਹੇ ਨੇ ਕਿ ਅ, ਦਸ ਰੁਪਏ ਰੇਟ ਨਿਰਧਾਰਿਤ ਕੀਤਾ ਗਿਆ ਸੀ ਟੂ ਵੀਲਰ ਦਾ ਔਰ ਫੋਰ ਵੀਲਰ ਦਾ ਵੀਹ ਰੁਪਏ ਨਿਰਧਾਰਿਤ ਕੀਤਾ ਗਿਆ ਸੀ।
ਹਾਂਜੀ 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 ਹਾਂਜੀ
ਐਮਐਲਏ ਸਾਹਿਬ ਦੇ ਕੋਲ ਜਾ ਕੇ ਗੱਲ ਹੋਈ ਸੀ, ਉਹ ਕੀ ਮੈਟਰ ਸੀ, ਉਸ ਬਾਰੇ ਵੀ ਦੱਸੋ ਥੋੜਾ
ਸਾਰਾ ਉਹੀ ਤੁਹਾਨੂੰ ਦੱਸੀ ਤਾਂ ਜਾਂਦਾ, ਦਸ ਰੁਪਏ ਵਹੀਕਲ ਦੇ ਆ ਇੱਕ ਦੋ ਘੰਟੇ ਦੇ, ਠੀਕ ਹੈ ਜੀ, ਤੇ ਵੀਹ ਰੁਪਏ ਗੱਡੀ ਦੇ ਆ ਜੀ ਦੋ ਘੰਟੇ ਦੇ।
ਜੀ। ਓਕੇ।
ਇਹਦੇ ਤੋਂ ਜ਼ਿਆਦਾ ਟਾਈਮ ਹੁੰਦਾ ਫਿਰ ਅਸੀਂ ਮਤਲਬ ਉਸ ਹਿਸਾਬ ਨਾਲ ਪੈਸੇ ਹੁੰਦੇ ਆ ਚਾਰਜ।
ਜੇਕਰ ਚਾਰ ਘੰਟੇ ਅ, ਲੱਗਦੇ ਆ ਤਾਂ ਫਿਰ ਅ, ਵੀਹ, ਚਾਲੀ ਤੇ ਸੱਠ ਜਿਹੜੇ ਨੇ ਉਹ ਅਲੱਗ-ਅਲੱਗ ਰੇਟਸ ਨੇ, ਕਮਰਸ਼ੀਅਲ ਵਾਹੀਕਲਸ ਦੇ ਅਲੱਗ ਨੇ।
ਹਾਂਜੀ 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 ਇਹ ਦੋ ਘੰਟੇ ਦਾ ਟਾਈਮ ਹੈ ਜੀ, ਆ ਚਾਰ ਘੰਟੇ ਦਾ ਵਾ, ਆ ਦੋ ਘੰਟੇ ਦੀ ਪਰਚੀ ਹੁੰਦੀ ਹੈ। ਇਹ ਅਗਰ ਇਸ ਤੋਂ ਜ਼ਿਆਦਾ ਗੱਡੀ ਖੜਦੀ ਹੈ ਫਿਰ ਪੈਸੇ ਲੈਂਦੇ ਆ ਜੀ।
ਔਰ ਇਹ ਵੀ ਦੁਕਾਨਦਾਰ ਕਈ ਕਹਿ ਰਹੇ ਨੇ ਕਿ ਸਾਨੂੰ ਅ, ਲੜਨ ਤੱਕ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਇੱਦਾਂ ਦੀ ਕੋਈ ਗੱਲ ਨਹੀਂ ਹੋਈ ਜੀ ਲੜਨ ਲੋੜਨ ਵਾਲੀ। ਇਹਨਾਂ ਦੀਆਂ ਆਪ ਦੀਆਂ ਪਰਸਨਲ ਗੱਡੀਆਂ ਜਿਹੜੀਆਂ ਘੱਟੋ ਘੱਟ ਵੀਹ ਵੀਹ ਬਾਈ ਬਾਈ ਗੱਡੀਆਂ ਅਸੀਂ ਫ੍ਰੀ 'ਚ ਹੀ ਛੱਡੀਆਂ ਹੋਈ ਹੈ, ਇੱਕ ਰੁਪਈਆ ਨਹੀਂ ਦਿੰਦੇ, ਨਾ ਇਹ ਕੋਈ ਪਾਸ ਬਣਾਉਂਦੇ ਆ, ਫਿਰ ਵੀ ਇਹ ਗਲਤ ਇਲਜ਼ਾਮ ਲਾਉਂਦੇ ਨੇ ਪਾਰਕਿੰਗ ਵਾਲੇ ਮੁੰਡੇ ਤੇ।
ਸੋ ਤੁਸੀਂ ਸਾਰੀ ਗੱਲਬਾਤ ਸੁਣੀ, ਜਿਹੜੇ ਲੋਕ ਇੱਥੇ ਪਰਚੀ ਕੱਟਦੇ ਨੇ, ਪਾਰਕਿੰਗ ਦਾ ਜਿਨ੍ਹਾਂ ਕੋਲ ਸਾਰਾ ਠੇਕਾ ਹੈ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਅਸੀਂ ਜੋ ਇੱਕ ਰੇਟ ਨਿਰਧਾਰਿਤ ਕੀਤਾ ਹੋਇਆ ਉਸ ਹਿਸਾਬ ਦੇ ਨਾਲ ਪੈਸੇ ਲੈਣੇ ਆ, ਕਿਉਂਕਿ ਦੋ ਘੰਟੇ ਦਾ ਅਲੱਗ ਰੇਟ ਹੈ, ਚਾਰ ਘੰਟੇ ਦਾ ਅਲੱਗ ਰੇਟ ਹੈ। ਸੋ ਤੁਸੀਂ ਸਾਰੀ ਗੱਲ ਸੁਣੀ, ਪਰ ਮਸਲਾ ਕਿਤੇ ਨਾ ਕਿਤੇ ਖੜਾ ਜ਼ਰੂਰ ਹੈ, ਕਿਉਂਕਿ ਜਿੱਥੇ ਦੁਕਾਨਦਾਰ ਇਸ ਪਾਰਕਿੰਗ ਦੇ ਉੱਪਰ ਇਲਜ਼ਾਮ ਲਗਾ ਰਹੇ ਨੇ, ਉਸ ਦੇ ਨਾਲ ਨਾਲ ਪਾਰਕਿੰਗ ਵਾਲਿਆਂ ਨੇ ਵੀ ਆਪਣਾ ਪੱਖ ਜਿਹੜਾ ਉਹ ਦਰਸ਼ਕਾਂ ਦੇ ਸਾਹਮਣੇ ਰੱਖਿਆ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।